ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਬਹੁਤ ਅੱਛੀ ਮੁਹਿੰਮ ਚੱਲ ਰਹੀ ਆ। ਸਾਡੀ ਸਰਕਾਰ ਵੱਲੋਂ ਹਰ ਘਰ, ਹਰ ਗਲੀ 'ਚ ਹੋਕਾ ਦਿੱਤਾ ਜਾ ਰਿਹਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ। ਜਿੱਥੇ ਸਾਡੇ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਤੇ ਸਾਡਾ ਭਰਾ ਮਲਾਪ, ਜੋ ਹਲਕਾ ਕੋਆਰਡੀਨੇਟਰ ਆ, ਉਹ ਦਿਨ ਰਾਤ ਮਿਹਨਤ ਕਰ ਰਿਹਾ ਕਿ ਆਪਣੇ ਮੋਗੇ ਨੂੰ ਅਸੀਂ ਸਾਫ਼ ਸੁਥਰਾ ਤੇ ਨਸ਼ਾ ਮੁਕਤ ਬਣਾ ਸਕੀਏ। ਜਿੱਥੇ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਉੱਥੇ ਸਾਡੇ ਨਾਗਰਿਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਇਹਨਾਂ ਸਰਕਾਰ ਦਾ ਸਹਿਯੋਗ ਕਰੀਏ। ਅਸੀਂ ਪ੍ਰੈਸ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਜੋ ਇਸ ਯ- ਨ- ਯੁੱਧ ਦੇ ਵਿੱਚ ਆਪਣਾ ਯੋਗ ਪਾ ਰਹੀ ਹੈ। ਸਾਡੀ ਮੋਗਾ ਦੀ ਮੀਡੀਆ, ਸਾਡਾ ਪ੍ਰਸ਼ਾਸਨ, ਸਾਡੇ ਐਸਐਸਪੀ ਅਜੇ ਗਾਂਧੀ, ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਐਂਡ ਸਾਡੇ ਐਸਐਚਓ, ਸਾਡੀ ਜਿਹੜੀ ਪੂਰੀ ਟੀਮ ਆ, ਬਹੁਤ ਅੱਛਾ ਮੋਗਾ 'ਚ ਅਭਿਆਨ ਚੱਲ ਰਿਹਾ। ਸਾਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਅਸੀਂ ਮੋਗੇ ਨੂੰ ਨਸ਼ਾ ਮੁਕਤ ਬਣਾਵਾਂਗੇ। ਗੱਲ ਰੈਲੀਆਂ ਦੀ ਨਹੀਂ, ਗੱਲ ਇਹ ਹੈ ਹੋਕਾ ਦੇਣ ਦੀ। ਦੇਖੋ, ਆਪਾਂ ਸਾਡਾ ਫਰਜ਼ ਹੈ ਹੋਕਾ ਦੇਣਾ। ਅਸੀਂ ਹੋਕਾ ਦੇ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਕਿੰਨੇ ਘਰ ਉੱਜੜ ਚੁੱਕੇ ਆ। ਇਹ ਜਿਹੜੀ ਅੱਗ ਹੈ, ਬੜੀ ਤੇਜ਼ੀ ਨਾਲ ਪੰਜਾਬ 'ਚ ਫੈਲ ਰਹੀ ਹੈ। ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਸੋ ਇਹ ਰੈਲੀਆਂ ਦਾ ਮਕਸਦ ਇਹ ਹੈ ਕਿ ਅਸੀਂ ਇੱਕ ਤਰ੍ਹਾਂ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਕਿ ਆਇਓ, ਆਓ, ਇਸ ਯੁੱਧ 'ਚ ਸਾਡਾ ਸਾਥ ਦਿਓ ਤੇ ਅਸੀਂ ਆਪਦੇ ਮੋਗੇ ਨੂੰ ਨਸ਼ਾ ਮੁਕਤ ਬਣਾ ਸਕੀਏ ਤੇ ਆਪਣੇ ਮਾਨਯੋਗ ਐਮਐਲਏ ਸਾਹਿਬ ਦਾ ਪੂਰਾ ਪੂਰਾ ਸਾਥ ਦੇ ਸਕੀਏ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਜੀ ਅਵਤਾਰ ਸਿੰਘ, ਬਲਾਕ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਤੋਂ ਜੀ। ਇਹ ਦੇਖੋ ਜੀ, ਇਹ ਵਾਰਡ ਅ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ। ਮਾਨ ਸਰਕਾਰ ਨੇ ਇਹ ਚੀਜ਼ ਦੇ ਉੱਤੇ ਇਨੀਸ਼ੀਏਟਿਵ ਲਿੱਤਾ ਵਾ। ਦੇਖੋ ਤੁਸੀਂ, ਪੰਦਰਾਂ ਸੋਲਾਂ ਸਾਲ ਤੋਂ ਜਿਹੜਾ ਸਰ- ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨਸ਼ੇ ਨੂੰ ਲੈ ਕੇ, ਕਿਸੇ ਵੀ ਸਰਕਾਰ ਨੇ ਉੱਤੇ ਇਸ ਚੀਜ਼ ਨੂੰ ਇਨੀਸ਼ੀਏਟਿਵ ਨਹੀਂ ਲਿੱਤਾ। ਸਿਰਫ ਜਦੋਂ ਦੀ ਮਾਨ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਦੀ ਹੋਂਦ ਦੇ ਵਿੱਚ, ਇਹਨਾਂ ਨੇ ਦੇਖੋ ਨਸ਼ੇ ਜਿਹੜਾ ਪੰਜਾਬ ਨੂੰ ਹ- ਸੋਨੇ ਦੀ ਚਿੜੀਆ ਸੀ, ਹਰਿਆਲੀ ਸੀ, ਪੰਜਾਬ ਖੇਡਾਂ ਦੇ ਵਿੱਚ ਸੀਗਾ, ਨੌਜਵਾਨ ਪੀੜ੍ਹੀ ਨੂੰ ਇਹਨਾਂ ਨੇ ਪੰਜਾਬ ਦੇ ਉੱਤੇ ਇੱਕ ਹਥੌੜਾ ਮਾਰਿਆ ਨਸ਼ਾ ਸਿੱਟ ਕੇ ਪੰਜਾਬ ਨੂੰ ਬਰਬਾਦ ਕਰਨ ਲਈ। ਤੇ ਮਾਨ ਸਰਕਾਰ ਨੇ ਇਸ ਦੇ ਉੱਤੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਦੂਸਰਾ ਦੌਰ ਚੱਲ ਰਿਹਾ ਨਸ਼ਿਆਂ ਦਾ। ਪਹਿਲਾਂ ਵਾਰਡ ਵਾਰਡ ਵਾਈਜ਼ ਜਾ ਕੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕੱਲੇ ਕੱਲੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਮਾਨ ਸਰਕਾਰ ਨੇ ਕਿ ਨਸ਼ਿਆਂ ਦੇ ਵਿਰੁੱਧ। ਹੁਣ ਡ- ਮਤਲਬ ਰੈਲੀਆਂ ਦੇ ਦੌਰ ਸ਼ੁਰੂ ਕਰਤੇ ਹੋਏ ਆ ਸਰਕਾਰ ਨੇ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ। ਇਹਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਦਾ ਬਹੁਤ ਵੱਡਾ ਰੋਲ ਆ, ਜਿਨ੍ਹਾਂ ਨੇ ਸਾਨੂੰ ਮਤਲਬ ਹੱਲਾਸ਼ੇਰੀ ਦਿੱਤੀ ਆ। ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਨਾਲ ਮੇਰਾ ਵੀਰ ਵੱਡਾ ਭਰਾ ਕੋਆਰਡੀਨੇਟਰ ਹਲਕਾ ਮਲਾਪ ਸਿੰਘ, ਤੇ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ ਇਸ ਚੀਜ਼ ਨੂੰ ਲੈ ਕੇ ਨਸ਼ਿਆਂ ਦੇ ਵਿਰੁੱਧ, ਕਿ ਬਹੁਤ ਵਧੀਆ ਹੱਲਾਸ਼ੇਰੀ ਆ। ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰ ਰਹੇ ਆ, ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਆ ਇਸ ਚੀਜ਼ ਨੂੰ ਲੈ ਕੇ ਜੀ। ਬਿਲਕੁਲ ਜੀ, ਬਿਲਕੁਲ ਨਸ਼ਾ ਮੁਕਤ ਹੋਏਗਾ ਜੀ। ਲੋਕਾਂ ਸ- ਲੋਕਾਂ ਨੂੰ ਵੀ ਇਹ ਬੇਨਤੀ ਆ, ਅਪੀਲ ਆ ਸਾਡੀ ਅ, ਸਰਕਾਰ ਵੱਲੋਂ ਵੀ ਕਿ ਸਰਕਾਰ ਦਾ ਮੋਢੇ ਨਾਲ ਮੋਢਾ ਨਾਲ ਲਾ ਕੇ ਸਾਥ ਦੇਣ, ਤਾਂ ਕਿ ਆਪਾਂ ਇਸ ਦਲਦਲ ਨੂੰ, ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਫਸਿਆ ਹੋਇਆ, ਉਸ ਦੇ ਵਿੱਚੋਂ ਆਪਾਂ ਕੱਢ ਸਕੀਏ।
ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਮੁਹਿੰਮ ਵਿੱਢੀ ਗਈ, ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵੱਢੀ ਵਿੱਢੀ ਗਈ ਆ, ਇਹਦੇ ਤਹਿਤ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਸਾਹਿਬ ਫਰੀਦਕੋਟ ਰੇਂਜ ਅਤੇ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਤੀਹ ਤੇ ਇਕੱਤੀ ਵਾਰਡ ਵੱਲੋਂ ਨੌਜਵਾਨਾਂ ਦੇ ਰੋ- ਵੱਲੋਂ ਜਿਹੜੀ ਇਹ ਰੈਲੀ ਕੱਢੀ ਗਈ ਆ। ਇਹ ਲ- ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਜਿਹੜੀ ਕਿ ਨਸ਼ਾ ਤੋਂ ਬਚੋ। ਜੇ ਕੋਈ ਬੱਚਾ ਕੋਈ ਇਸ ਦਲਦਲ ਵਿੱਚ ਫਸਿਆ ਤੇ ਸਾਨੂੰ ਇਨਫੋਰਮ ਕਰੋ, ਅਸੀਂ ਉਹਨੂੰ ਸੈਂਟਰ ਜਨੇਰ ਵਿੱਚ ਫ੍ਰੀ ਇਲਾਜ ਕਰਵਾਵਾਂਗੇ। ਹਾਂਜੀ, ਬਹੁਤ ਅਸਰ ਪ- ਮਤਲਬ ਪੈ ਰਿਹਾ ਰੈਲੀ ਦੇ ਅ, ਮਤਲਬ ਤਹਿਤ ਬੱਚਿਆਂ ਨੂੰ ਬਹੁਤ ਪ੍ਰਭਾਵਿਤ ਹੋ ਰਿਹਾ ਜੀ। ਜੇ ਕਿਸੇ ਦਾ ਬੱਚਾ ਕੋਈ ਹੁੰਦਾ ਤਾਂ ਸਾਨੂੰ ਦੱਸੋ, ਅਸੀਂ ਇਨਫੋਰਮ ਕਰੋ, ਅਸੀਂ ਦਾਖਲ ਕਰਾਵਾਂਗੇ। ਜੇ ਕੋਈ ਮੰਨ ਲਾ ਕੋਈ ਵੇਚਦਾ, ਉਹ ਸਾਨੂੰ ਦੱਸੋ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਉਹਦੀ ਇਤਲਾਹ ਸੀਕ੍ਰੇਟ ਰੱਖੀ ਜਾਂਦੀ ਹੈ ਜੀ, ਕਿਤੇ ਅਜੇ ਤੱਕ ਨਹੀਂ ਕੋਈ ਹੋਇਆ। ਔਰ ਅਸੀਂ ਬਥੇਰੇ ਮੰਨ ਲਾ ਮੈਂ ਆਪ ਇਹਦੇ ਵੱਲੋਂ ਥਾਣੇ ਦੇ ਵਿੱਚ ਲੱਗਾ, ਬਹੁਤ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ, ਕਈਆਂ ਨੂੰ ਮੈਂ ਉੱਥੇ ਸ- ਜਿਹੜੇ ਸੈਂਟਰ ਵਿੱਚ ਦਾਖਲ ਕਰਾਇਆ ਗਿਆ ਇਲਾਜ ਲਈ।
ਕੀ ਅਪੀਲ ਕਰੋਗੇ?
ਆਪਾਂ ਇਹ ਕਹਿੰਦੇ ਬੱਚਿਆਂ ਨੂੰ ਆਪਦੇ ਪ- ਆਪਣੇ ਨਿਗਾਹ ਰੱਖੋ। ਜੇ ਕੋਈ ਬੱਚਾ ਆਪਦਾ ਜਾਂ- ਜਾਂਦਾ, ਉਹਦੇ ਤੇ ਆਪਦਾ ਨਿਗਾਹ ਰੱਖ ਕੇ ਉਹਨੂੰ ਪ- ਪ੍ਰੇਰਿਤ ਪੜ੍ਹਨ ਜਾਂਦਾ, ਉਹ ਤੇ ਪ੍ਰੇਰਿਤ ਕਰੋ ਉਹਨਾਂ ਨੂੰ, ਬੱਚਿਆਂ ਨੂੰ, ਆਪਦੇ ਬੱਚਿਆਂ ਨੂੰ ਆਪ ਪ੍ਰਭਾਵ ਕਰੋ।